ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਕਿਸੇ ਸ਼ਾਇਰ ਦਾ ਕਥਨ ਹੈ ਕਿ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਸਾਰੇ ਭਲੀ ਭਾਂਤ ਜਾਣੂ ਹੋ ਕਿ ਇਹ ਜੋ ਦਿਨ ਚੱਲ ਰਹੇ ਨੇ, ਸ਼ਹੀਦੀ ਸਾਕੇ ਦੇ ਦਿਨ ਚੱਲ ਰਹੇ ਨੇ, ਇਹਨਾਂ ਦਿਨਾਂ ਨੂੰ ਸ਼ਹੀਦੀ ਪੰਦਰਵਾੜਾ ਵੀ ਕਿਹਾ ਜਾਂਦਾ ਹੈ। ਸੋ ਕੁਝ ਚੰਦ ਸਤਰਾਂ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੰਬੰਧ ਦੇ ਵਿੱਚ ਲਿਖੀਆਂ ਨੇ, ਕਿਉਂਕਿ ਸਾਡੀ ਇੰਨੀ ਔਕਾਤ ਤਾਂ ਨਹੀਂ ਹੈ ਕਿ ਲਿਖਣ ਦੀ, ਕਿਉਂਕਿ ਨਾ ਤਾਂ ਕੋਈ ਇੱਦਾਂ ਦੀ ਕਲਮ ਬਣੀ ਹੈ ਕਿ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ੋਭਾ ਲਿਖ ਸਕੇ। ਸੋ ਕੁਝ ਸਤਰਾਂ ਜਿਹੜੀਆਂ ਪਾਤਸ਼ਾਹ ਦੇ ਪਰਥਾਏ ਲਿਖੀਆਂ ਹਨ, ਜ਼ਰਾ ਗੌਰ ਨਾਲ ਸੁਣਨਾ ਜੀ। ਬਾਰ ਸਰਵੰਸ ਸਾਰਾ ਹੰਝੂ ਨਾ ਕੋਈ ਕੇਰਿਆ, ਸਾਡੇ ਵੱਲ ਹੱਥ ਕਰ ਆਖਿਆ ਸੀ ਮੇਰੇ ਆ। ਬਾਰ ਸਰਵੰਸ ਸਾਰਾ ਹੰਝੂ ਨਾ ਕੋਈ ਕੇਰਿਆ, ਸਾਡੇ ਵੱਲ ਹੱਥ ਕਰ ਆਖਿਆ ਸੀ ਮੇਰੇ ਆ। ਵਾਰਦਾ ਨਾ ਪੁੱਤਾਂ ਦੀ ਬਣਾ ਕੇ ਦਾਤਾ ਜੋੜੀ, ਵਾਰਦਾ ਨਾ ਪੁੱਤਾਂ ਦੀ ਬਣਾ ਕੇ ਦਾਤਾ ਜੋੜੀ, ਪਿਤਾ ਦਸ਼ਮੇਸ਼ ਕਰਕੇ ਪੁੱਤ ਚੜਦੇ ਨੇ ਅੱਜ ਸਾਡੇ ਘੋੜੀ, ਪਿਤਾ ਦਸ਼ਮੇਸ਼ ਕਰਕੇ। ਕਰਜ਼ਾ ਹੈ ਜਿੰਨਾ ਸਾਡੇ ਉੱਤੇ ਦਸ਼ਮੇਸ਼ ਜੀ ਦਾ, ਜੁਗਾਂ ਤੱਕ ਕਿਸੇ ਕੋਲ ਜਾਣਾ ਨਹੀਂ ਉਹ ਲਾਹਿਆ। ਸੌਖੀ ਨਹੀਂ ਉਹ ਮਿਲੀ ਸਿੱਖੀ ਸੱਚੀ ਸਰਕਾਰ ਦੀ, ਪਤਾ ਨਹੀਂ ਉਹ ਕਿੰਨੇ ਸਿੰਘਾਂ ਲਹੂ ਇਹ ਤੋਂ ਵਾਹਿਆ। ਕਿਹੜੀ ਗੱਲੋਂ ਆਪਾਂ ਮੁਖ ਜਾਂਦੇ ਮੋੜੀ, ਪਿਤਾ ਦਸ਼ਮੇਸ਼ ਕਰਕੇ ਪੁੱਤ ਚੜਦੇ ਨੇ ਅੱਜ ਸਾਡੇ ਘੋੜੀ, ਪਿਤਾ ਦਸ਼ਮੇਸ਼ ਕਰਕੇ, ਪਿਤਾ ਦਸ਼ਮੇਸ਼ ਕਰਕੇ। ਅੰਬਰਾਂ ਦੇ ਤਾਰਿਆਂ ਨੂੰ ਗਿਣ ਲੋਕੀ ਸਕਦੇ ਨੇ, ਗਿਣ ਨਹੀਂਓ ਹੋਣੇ ਉਪਕਾਰ ਦਸ਼ਮੇਸ਼ ਦੇ। ਜਿਨ੍ਹਾਂ ਦੀ ਸੀ ਰਾਖੀ ਲਈ ਪਿਤਾ ਕੁਰਬਾਨ ਕੀਤਾ, ਆਖਦੇ ਨੇ ਮਾੜਾ ਅੱਜ ਲੋਕ ਇਸ ਦੇਸ਼ ਦੇ। ਕੀਤੀ ਹੁੰਦੀ ਜੇ ਸ਼ਰਮ ਇਹਨਾਂ ਥੋੜੀ, ਪਿਤਾ ਦਸ਼ਮੇਸ਼ ਕਰਕੇ ਪੁੱਤ ਚੜਦੇ ਨੇ ਅੱਜ ਸਾਡੇ ਘੋੜੀ, ਪਿਤਾ ਦਸ਼ਮੇਸ਼ ਕਰਕੇ।
ਕੁਝ ਦਿਨ ਲੋਕੀ ਯਾਦ ਕਰਦੇ ਸ਼ਹੀਦਾਂ ਤਾਈਂ, ਲੋਕਾਂ ਦੀ ਮੈਂ ਵੱਖਰੀ ਪ੍ਰੀਤ ਦੇਖੀ ਏ। ਦੁਨੀਆ ਨੂੰ ਖੁਸ਼ ਕਰੇ ਰੱਬ ਭਾਵੇਂ ਭੁੱਲ ਜਾਵੇ, ਜੱਗ ਤੇ ਜਤਿੰਦਰਾ ਏ ਰੀਤ ਦੇਖੀ ਏ। ਨਾਤਾ ਸਿੱਖੀ ਨਾਲੋਂ ਕਦੇ ਨਾ ਤੂੰ ਤੋੜੀਂ, ਪਿਤਾ ਦਸ਼ਮੇਸ਼ ਕਰਕੇ। ਪੁੱਤ ਚੜਦੇ ਨੇ ਅੱਜ ਸਾਡੇ ਘੋੜੀ, ਪਿਤਾ ਦਸ਼ਮੇਸ਼ ਕਰਕੇ, ਪਿਤਾ ਦਸ਼ਮੇਸ਼ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।